ਸੈਕਸੁਅਲ ਹਰਾਸਮੈਂਟ ਦਾ ਪਰਚਾ ਆਇਆ ਜੀ, ਤੇ ਬਕਾਇਦਾ ਡਿਊਟੀ ਕਰਦੇ ਪਏ ਨੇ। ਕਿਸ ਹੱਕ ਨਾਲ ਡਿਊਟੀ ਕਰਦੇ ਪਏ ਜਦੋਂ ਇਹਨਾਂ ਦੇ ਪਰਚਾ ਹੋਇਆ ਹੈ?
ਕੰਜੀ, ਤੁਹਾਡੇ ਇੱਕ ਸਾਥੀ ਦੇ ਜਿਹੜੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਤੁਸੀਂ ਵੀ ਭੁੱਖ ਹੜਤਾਲ ਤੇ ਬੈਠੇ ਹੋ, ਲੱਗਦਾ ਨਹੀਂ ਹੈ ਕਿ ਜਾਨ ਨੂੰ ਖਤਰਾ ਹੋ ਸਕਦਾ ਹੈ?
ਆਪਣੇ ਯੂਨੀਵਰਸਿਟੀ ਵੀਸੀ ਸਾਹਿਬ ਨੂੰ, ਉਹਨਾਂ ਨੂੰ ਬੱਚਿਆਂ ਨੂੰ ਕੋਈ ਮਤਲਬ ਨਹੀਂ ਹੈਗਾ, ਉਹਨਾਂ ਨਾਲ ਐਕਸਟੈਂਸ਼ਨ ਦਾ ਮਤਲਬ ਹੈ ਕਿ ਮੈਂ ਦੁਬਾਰਾ ਫਿਰ ਵੀਸੀ ਲੱਗ ਜਾ। ਉਹਨਾਂ ਨਾ ਕੋਈ ਬੱਚਿਆਂ ਨਾਲ ਬੱਚੇ ਮਰ ਜਾਣ, ਖਪ ਜਾਣ, ਉਹਨਾਂ ਨੂੰ ਕਿਸੇ ਚੀਜ਼ ਨਾਲ ਕਿਸੇ ਨਾਲ ਮਤਲਬ ਨਹੀਂ ਹੈਗਾ।
ਜਿਹੜੇ ਵਿਦਿਆਰਥੀ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਲਿਜਾਇਆ ਗਿਆ ਵਾ, ਜਿਹਨੂੰ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ?
ਇਹਨਾਂ ਜ਼ਿੰਮੇਵਾਰ ਪ੍ਰਸ਼ਾਸਨ ਹੈ ਜੀ।
ਇੱਥੇ ਬੱਚੇ ਜਿਹੜੇ ਆ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਆ, ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ ਜੀ। ਇੱਥੋਂ ਦੇ ਚੀਫ ਸਿਕਿਉਰਿਟੀ ਅਫਸਰ ਦੇ ਜਿਹੜਾ ਹੈ, ਇੱਥੋਂ ਦੀ ਇੱਕ ਕਰਮਚਾਰੀ ਵੱਲੋਂ ਜਿਹੜਾ ਹੈ ਸੈਕਸੁਅਲ ਹਰਾਸਮੈਂਟ ਦਾ ਪਰਚਾ ਕਰਵਾਇਆ ਗਿਆ ਹੈ, ਪਰ ਪਰਚਾ ਹੋਣ ਦੇ ਬਾਵਜੂਦ ਵੀ ਕਈ ਦਿਨ ਬੀਤ ਚੁੱਕੇ ਆ, ਜਿਹੜਾ ਪੁਲਿਸ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ, ਉਹ ਸ਼ਰੇਆਮ ਇੱਥੇ ਆ ਕੇ ਡਿਊਟੀ ਕਰ ਰਹੇ ਆ ਇੱਥੇ, ਕਿਉਂਕਿ ਸੱਠ ਪਰਸੈਂਟ ਤੋਂ ਵੱਧ ਲੜਕੀਆਂ ਪੜ੍ਹਦੀਆਂ, ਕਰਮ ਫੀਮੇਲ ਸਟਾਫ ਕੰਮ ਕਰਦਾ, ਤੇ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਕਿਸ ਦੀ ਹੋਏਗੀ?
ਕਿ ਇੱਥੇ ਹਰ ਸਾਲ ਫੀਸਾਂ ਵਧਾ ਦਿੱਤੀਆਂ ਜਾਂਦੀਆਂ ਨੇ। ਜਿਹੜੇ ਗਰੀਬ ਘਰਾਂ 'ਚੋਂ ਬੱਚੇ ਆਉਂਦੇ ਨੇ ਤਾਂ ਯੂਨੀਵਰਸਿਟੀ ਪੜ੍ਹ ਹੀ ਨਹੀਂ ਸਕਦੇ ਹੈਗੇ।
ਵਿਦਿਆਰਥੀ ਬਿਮਾਰ ਵੀ ਹੋਏ, ਲੇਕਿਨ ਸਾਥ ਲੈਣ ਲਈ ਕੋਈ ਪਹੁੰਚਿਆ ਤੁਹਾਡੇ ਕੋਲ?
ਨਹੀਂ ਜੀ, ਕੋਈ ਅਥਾਰਟੀ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਕਿਸੇ ਤਰੀਕੇ ਦੇ ਨਾਲ। ਉਹ ਕਹਿੰਦੇ ਕਿ ਸਾਡੇ ਉੱਪਰ ਸਰਕਾਰ ਦੇ ਨਾਲ ਬਣਦੀ ਆ, ਤੁਸੀਂ ਜੋ ਮਰਜ਼ੀ ਕਰੀ ਜਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਦਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਬੜਾ ਮਾਮਲਾ ਭਖਦਾ ਨਜ਼ਰ ਆ ਰਿਹਾ। ਬੀਤੇ ਦਿਨੀ ਤੁਹਾਨੂੰ ਉੱਥੋਂ ਦੀ ਇੱਕ ਖਬਰ ਨਾਲ ਜਾਣੂ ਕਰਵਾਇਆ ਸੀਗਾ, ਜਿੱਥੇ ਸੱਤ ਜਥੇਬੰਦੀ ਵੱਲੋਂ ਫੀਸਾਂ ਦੇ ਵਿੱਚ ਹੋਏ ਇਜ਼ਾਫੇ, ਉੱਨੀ ਸੌ ਚੁਰਾਸੀ ਦੇ ਪੀੜਤ ਪਰਿਵਾਰਾਂ ਦੇ ਜਿਹੜਾ ਦੋ ਪਰਸੈਂਟ ਕੋਟਾ ਰਿਜ਼ਰਵੇਸ਼ਨ ਸੀਗਾ, ਉਹ ਵੀ ਖਤਮ ਕੀਤੀਆਂ ਗਈਆਂ ਨੇ। ਜਿਹੜੇ ਸਰਹੱਦੀ ਇਲਾਕੇ ਨੇ ਪੰਜਾਬ ਦੇ, ਉਹਨਾਂ ਦੀਆਂ ਰਿਜ਼ਰਵੇਸ਼ਨਾਂ ਵੀ ਖਤਮ ਕਰ ਦਿੱਤੀਆਂ ਗਈਆਂ ਨੇ। ਲਗਾਤਾਰ ਜਿਹੜਾ ਮਾਮਲਾ ਭਖਦਾ ਨਜ਼ਰ ਆ ਰਿਹਾ ਹੈ। ਸੋ ਇਸ ਵਕਤ ਸਾਡੇ ਨਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਮੌਜੂਦ ਨੇ, ਜਿਹੜੇ ਸਟੂਡੈਂਟ ਯੂਨੀਅਨ ਦਾ ਹਿੱਸਾ ਵੀ ਨੇ। ਮੈਡਮ, ਇਹ ਜਿਹੜੇ ਕਾਰਨ ਨੇ ਧਰਨੇ ਲਗਾਉਣ ਦੇ, ਕੀ ਸਮਝਦੇ ਹੋ ਇਹਨੂੰ?
ਕੁਝ ਵਿਦਿਆਰਥੀਆਂ ਦੀਆਂ ਮੰਗਾਂ ਨੇ ਜਿਨ੍ਹਾਂ ਕਰਕੇ ਅਸੀਂ ਇੱਥੇ ਇਕੱਠੇ ਹੋਏ ਹੋਏ ਆ। ਜਿਵੇਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਬਹੁਤ ਵੱਡੇ ਪੱਧਰ ਤੇ ਆ, ਕਿ ਇੱਥੇ ਹਰ ਸਾਲ ਫੀਸਾਂ ਵਧਾ ਦਿੱਤੀਆਂ ਜਾਂਦੀਆਂ ਨੇ। ਜਿਹੜੇ ਗਰੀਬ ਘਰਾਂ 'ਚੋਂ ਬੱਚੇ ਆਉਂਦੇ ਨੇ ਤਾਂ ਯੂਨੀਵਰਸਿਟੀ ਪੜ੍ਹ ਹੀ ਨਹੀਂ ਸਕਦੇ ਹੈਗੇ, ਕਿ ਜੇ ਇੱਕ ਸਾਲ ਦਸ ਹਜ਼ਾਰ ਫੀਸ ਆ, ਅਗਲੇ ਸਾਲ ਤੇਰਾਂ ਹਜ਼ਾਰ ਫੀਸ ਹੋ ਜਾਊਗੀ। ਫਿਰ ਇਸ ਮਤਲਬ ਦਸ ਸਾਲਾਂ ਦੇ ਵਿੱਚ ਵਿੱਚ ਹੀ ਲਗਭਗ ਪੰਜਾਹ ਫੀਸਦੀ ਫੀਸਾਂ ਵੱਧ ਚੁੱਕੀਆਂ ਨੇ। ਮਤਲਬ ਯੂਨੀਵਰਸਿਟੀ ਕੀ ਨਿੱਜੀਕਰਨ ਕਰ ਰਹੀ ਆ, ਜਿਹੜੇ ਗਰੀਬ ਵਿਦਿਆਰਥੀ ਨੂੰ ਹਾਸ਼ੀਏ ਤੇ ਧੱਕ ਰਹੀ ਆ। ਜਿਵੇਂ ਇਹ ਬਾਰਡਰ ਦੇ ਨਾਲ ਪੈਂਦਾ ਇਲਾਕਾ ਹੈ, ਜਿਵੇਂ ਪਾਕਿਸਤਾਨ ਦਾ ਬਾਰਡਰ ਨਾਲ ਲੱਗਦਾ ਹੈ, ਬਾਰਡਰ ਏਰੀਆ ਹੋ ਗਿਆ, ਪੇਂਡੂ ਏਰੀਆ ਹੋ ਗਿਆ, ਉਹਦੀ ਸੀਟਾਂ ਇਹਨਾਂ ਨੇ ਖਤਮ ਕੀਤੀਆਂ ਨੇ, ਰਾਖਵੀਆਂ ਸੀਟਾਂ, ਕਿ ਪਛੜਿਆ ਹੋਇਆ ਵਿਦਿਆਰਥੀ ਆ। ਵਿੱਦਿਆ ਵਿੱਦਿਆ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਸਾਰਿਆਂ ਸਿਰਫ ਉਹਨਾਂ ਲਈ ਨਹੀਂ ਜਿਹੜੇ ਅਮੀਰ ਨੇ, ਜਿਨ੍ਹਾਂ ਜੇਬਾਂ 'ਚ ਮੋਟਾ ਪੈਸਾ ਕਿ ਹਾਂਜੀ।
ਇਹ ਤੇ ਲੱਗਦਾ ਨਹੀਂ ਮੈਡਮ ਜਿਹੜਾ ਵਿਦੇਸ਼ ਜਾਣਾ ਲਾਜ਼ਮੀ ਹੋ ਜਾਏਗਾ, ਕਿਉਂਕਿ ਅੱਗੇ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚੋਂ ਵਿਦਿਆਰਥੀਆਂ ਦਾ ਪਲਾਇਨ ਹੋ ਰਿਹਾ ਵਾ, ਕੈਨੇਡਾ, ਆਸਟ੍ਰੇਲੀਆ ਦੀ ਜਾਣ ਦੇ ਵਿੱਚ ਦੌੜ ਲੱਗੀ ਹੋਈ ਆ, ਫਿਰ ਇਦਾਂ ਦੇ ਹੋਰ ਬੱਚੇ ਜਾਣਾ ਸ਼ੁਰੂ ਹੋ ਜਾਣਗੇ?
ਹਾਂ, ਕਿਉਂਕਿ ਸਿੱਖਿਆ ਮਹਿੰਗੀ ਆ, ਰੁਜ਼ਗਾਰ ਹੈ ਨਹੀਂਗਾ, ਪੱਕੀਆਂ ਨੌਕਰੀਆਂ ਨਹੀਂ ਹੈਗੀਆਂ। ਉਹਦਾ ਵੱਡਾ ਕਾਰਨ ਹੈ ਇਸ ਲਈ ਕਿ ਕੈਨੇਡਾ, ਅਮਰੀਕਾ ਜਾ ਰਹੇ ਆ। ਜੇ ਅੱਗੇ ਵੀ ਸਿੱਖਿਆ ਹੋਰ ਮਹਿੰਗੀ ਹੁੰਦੀ ਗਈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਪ੍ਰਸ਼ਾਸਨ ਵਰਗੇ ਹੋਰ ਫੈਸਲੇ ਲੈਂਦੇ ਰਹੇ ਆ, ਤਾਂ ਉਹਦਾ ਨਤੀਜਾ ਵੀ ਇਹੀ ਨਿਕਲੂਗਾ ਕਿ ਇੱਥੇ ਮਹਿੰਗੀਆਂ ਫੀਸਾਂ ਲੈਣ ਦੀ ਬਜਾਏ ਮਤਲਬ ਵਿਦੇਸ਼ਾਂ 'ਚ ਜਾ ਕੇ ਪੜ੍ਹਦਾ ਨਾਲੇ ਕਮਾਉਂਦਾ ਹੈ। ਫਿਰ ਉਹ ਇਹ ਕਰਨਗੇ ਕਿ ਇਹਦਾ ਹੱਲ ਇਹੀ ਆ ਕਿ ਵੀ ਯੂਨੀਵਰਸਿਟੀ ਸਰਕਾਰ, ਜਿਹੜੀ ਪੰਜਾਬ ਸਰਕਾਰ ਆ, ਫੀਸਾਂ ਘੱਟ ਤੋਂ ਘੱਟ ਕਰੇ, ਇੱਥੇ ਪੱਕੇ ਨੌਕਰੀ ਦੀ ਗਾਰੰਟੀ ਹੋਵੇ, ਤਾਂ ਜੋ ਪੰਜਾਬ ਦੇ ਲੋਕੀ ਪੰਜਾਬ 'ਚ ਹੀ ਰਹਿ ਸਕਣ, ਸਾਰਿਆਂ ਲਈ ਰੁਜ਼ਗਾਰ ਮਿਲ ਸਕੇ ਨੌਜਵਾਨਾਂ ਨੂੰ।
ਸੋ ਬਿਲਕੁਲ ਇਹ ਸਨ ਵਿਦਿਆਰਥੀ ਯੂਨੀਵਰਸਿਟੀ ਦੇ। ਸੋ ਹੋਰ ਵੀ ਜਿਹੜੇ ਇੱਥੇ ਕਿਸਾਨ ਜਥੇਬੰਦੀਆਂ ਦੇ ਅਧਿਕਾਰੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਜਿਹੜੇ ਸੱਥ ਵਾਲੇ ਉਹ ਵੀ ਇੱਥੇ ਮੌਜੂਦ ਨੇ, ਜਿਹੜੀ ਜਥੇਬੰਦੀ ਨੇ ਇਸ ਮੁੱਦੇ ਨੂੰ ਸਭ ਤੋਂ ਪਹਿਲਾਂ ਚੱਕਣ ਦੀ ਕੋਸ਼ਿਸ਼ ਕੀਤੀ ਸੀਗੀ। ਜੁਝਾਰ ਸਿੰਘ ਸਾਡੇ ਨਾਲ ਮੌਜੂਦ ਨੇ ਸੱਥ ਤੋਂ। ਜੁਝਾਰ ਜੀ, ਇਹ ਕੀ ਪੂਰਾ ਮਾਮਲਾ ਜਿਹੜਾ ਭਖਦਾ ਕਿਉਂ ਪਿਆ ਹੈ?
ਵੇਖੋ, ਪਿਛਲੇ ਦੋ ਮਹੀਨਿਆਂ ਤੋਂ ਆਪਾਂ ਯੂਨੀਵਰਸਿਟੀ ਅੱਗੇ ਬੜੇ ਪੀਸਫੁਲ ਤਰੀਕੇ ਨਾਲ ਮੰਗ ਰੱਖ ਰਹੇ ਹਾਂ ਕਿ ਜਿਹੜੇ ਪੇਂਡੂ ਖੇਤਰ ਦਾ, ਸਰਹੱਦੀ ਖੇਤਰ ਦਾ ਤੇ ਉੱਨੀ ਸੌ ਚੁਰਾਸੀ ਦੇ ਪੀੜਤਾਂ ਦਾ ਜਿਹੜਾ ਇੱਥੇ ਐਡਮਿਸ਼ਨ ਦੇ ਵਿੱਚ ਕੋਟਾ ਹੁੰਦਾ ਬਾਰਾਂ ਫੀਸ ਦੀ, ਉਹ ਬਹਾਲ ਕੀਤਾ ਜਾਵੇ। ਉਹ ਜਿਹੜਾ ਬਾਰਾਂ ਫੀਸ ਦੀ ਕੋਟਾ ਬਦਲ ਕੇ ਐਕਸ ਸਰਵਿਸਮੈਨ ਨੂੰ ਦਿੱਤਾ ਗਿਆ, ਜਿਹਦੇ ਕਰਕੇ ਵਿਦਿਆਰਥੀ ਇਸ ਚੀਜ਼ ਦਾ ਵਿਰੋਧ ਕਰ ਰਹੇ ਆ। ਇਹਦੇ ਨਾਲ ਨਾਲ ਯੂਨੀਵਰਸਿਟੀ ਹਰ ਸਾਲ ਪੰਜ ਫੀਸ ਦੀ ਫੀਸ ਦੇ ਵਿੱਚ ਵਾਧਾ ਕਰਦੀ ਆ ਤੇ ਉਸ ਵਾਧੇ ਦੇ ਵਿਰੋਧ ਦੇ ਵਿੱਚ ਜਿਹੜਾ ਵਿਦਿਆਰਥੀ ਬੈਠੇ, ਕਿਉਂਕਿ ਇਹ ਯੂਨੀਵਰਸਿਟੀ ਇੱਕੋ ਇੱਕ ਸਰਕਾਰੀ ਯੂਨੀਵਰਸਿਟੀ ਆ ਜਿਹਦੀ ਫੀਸ ਪ੍ਰਾਈਵੇਟ ਯੂਨੀਵਰਸਿਟੀਆਂ ਨਾਲੋਂ ਵੀ ਵੱਧ ਆ। ਸੋ ਇਹ ਸਾਰੀਆਂ ਮੰਗਾਂ ਦੇ ਕਰਕੇ ਸੰਘਰਸ਼ ਚੱਲ ਰਿਹਾ।
ਜੁਝਾਰ ਜੀ, ਟਿੱਲ ਕੇਸ ਦੀ ਸਮਝਦੇ ਹੋ, ਕਿਉਂਕਿ ਸਾਥ ਜਥੇਬੰਦੀ ਵੱਲੋਂ ਸਭ ਤੋਂ ਪਹਿਲਾਂ ਮੁੱਦਾ ਚੱਕਿਆ ਗਿਆ ਸੀਗਾ, ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਦਾ ਵੀ ਐਲਾਨ ਕੀਤਾ ਗਿਆ ਸੀਗਾ, ਵਿਦਿਆਰਥੀ ਬਿਮਾਰ ਵੀ ਹੋਏ, ਲੇਕਿਨ ਸਾਥ ਲੈਣ ਲਈ ਕੋਈ ਪਹੁੰਚਿਆ ਤੁਹਾਡੇ ਕੋਲ?
ਨਹੀਂ ਜੀ, ਕੋਈ ਅਥਾਰਟੀ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਕਿਸੇ ਤਰੀਕੇ ਦੇ ਨਾਲ। ਉਹ ਕਹਿੰਦੇ ਕਿ ਸਾਡੇ ਉੱਪਰ ਸਰਕਾਰ ਦੇ ਨਾਲ ਬਣਦੀ ਆ, ਤੁਸੀਂ ਜੋ ਮਰਜ਼ੀ ਕਰੀ ਜਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਤੇ ਫਿਰ ਚੱਲੇਗਾ ਕਿੱਦਾਂ ਪੰਜਾਬ, ਕਿੱਦਾਂ ਚੱਲੇਗਾ? ਵਿਦਿਆਰਥੀਆਂ ਨੇ ਵਿਕਾਸ ਕਰਾਉਣਾ ਹੈ, ਜੇ ਵਿਦਿਆਰਥੀਆਂ ਨੂੰ ਇਸ ਤਰੀਕੇ ਦੇ ਹਾਲਾਤਾਂ ਦੇ ਉੱਤੇ ਛੱਡ ਦਿੱਤਾ ਜਾਵੇਗਾ ਤੇ ਫਿਰ ਪੰਜਾਬ ਲੱਗਦਾ ਨਹੀਂ ਉਹ ਡਿੱਗਦਾ ਜਾਏਗਾ?
ਬਿਲਕੁਲ ਜੀ, ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵਾ ਕਰਦੀ ਆ ਆਪਦੇ ਆਪ ਨੂੰ ਕਿ ਆਮ ਆਦਮੀ ਦੀ ਸਰਕਾਰ ਆ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਜਿੰਨੇ ਧਰਨਿਆਂ ਤੇ ਬੈਠੇ ਇੱਥੇ ਆਮ ਪਰਿਵਾਰਾਂ ਦੇ ਵਿੱਚ ਆਉਣ ਵਾਲੇ ਬੱਚੇ ਆ, ਕਿਸੇ ਦਾ ਕੋਈ ਸ਼ੌਂਕ ਨਹੀਂ ਕਿ ਆਪਦੇ ਲੈਕਚਰ ਛੱਡ ਕੇ ਇੱਥੇ ਬਵੇ। ਜੇ ਲੱਖਾਂ 'ਚ ਫੀਸ ਭਰ ਕੇ ਤੇ ਸੜਕਾਂ ਤੇ ਬਹਿਣ ਨਹੀਂ ਕੋਈ ਆਇਆ, ਸਾਰੇ ਪੜ੍ਹਨ ਆਏ ਆ। ਪਰ ਜਿਹੜੇ ਸਾਡੀਆਂ ਜੈਨੂਇਨ ਡਿਮਾਂਡਸ ਆ, ਸਰਕਾਰ ਨਹੀਂ ਪੂਰੀਆਂ ਕਰਦੀ, ਜਿਹਦੇ ਕਰਕੇ ਵਿਦਿਆਰਥੀ ਮਜਬੂਰਨ ਇੱਥੇ ਬੈਠੇ ਹੋਏ ਆ।
ਜੁਝਾਰ ਜੀ, ਗਰਮੀ ਬਹੁਤ ਹੈ, ਜੇ ਵਿਦਿਆਰਥੀ ਤੇ ਬਿਮਾਰ ਹੋ ਰਹੇ ਨੇ, ਭੁੱਖ ਹੜਤਾਲ ਤੇ ਵੀ ਬੈਠੇ ਸੀਗੇ, ਹੁਣ ਗਰਮੀ ਵੀ ਓਨੀ ਵੱਧ ਗਈ ਹੈ, ਫਿਰ ਇਹਦੀ ਜ਼ਿੰਮੇਦਾਰ ਕੌਣ ਹੋਵੇਗਾ?
ਇਹਦਾ ਜ਼ਿੰਮੇਵਾਰ ਸਭ ਤੋਂ ਪਹਿਲਾਂ ਵੀਸੀ ਹੈ ਜੀ, ਉਸ ਤੋਂ ਬਾਅਦ ਪੰਜਾਬ ਸਰਕਾਰ ਇਹਦੀ ਜ਼ਿੰਮੇਵਾਰ ਆ, ਜਿਹਦੇ ਤੱਕ ਪਿਛਲੇ ਛੇ ਦਿਨਾਂ ਤੋਂ ਇੱਥੇ ਪੰਜ ਦਿਨਾਂ ਤੋਂ ਅਸੀਂ ਬੈਠੇ ਆ, ਸਰਕਾਰ ਤੱਕ ਮੈਸੇਜ ਪਹੁੰਚੇ, ਆਪਾਂ ਡੀਸੀ ਤੱਕ ਨੂੰ ਚਿੱਠੀਆਂ ਪਾ ਚੁੱਕੇ ਆ, ਪਰ ਸਰਕਾਰ ਨੂੰ ਇਹਦਾ ਕੋਈ ਅਸਰ ਨਹੀਂ ਹੋ ਰਿਹਾ। ਇਹਦੇ ਜ਼ਿੰਮੇਵਾਰ ਵੀਸੀ ਆ, ਉਸ ਤੋਂ ਬਾਅਦ ਪੰਜਾਬ ਸਰਕਾਰ ਹੋਊਗੀ।
ਸੋ ਬਿਲਕੁਲ ਭਾਜੀ, ਕੀ ਮਾਮਲਾ ਬਣਿਆ? ਪਹਿਲਾਂ ਵੀ ਆਪਾਂ ਇਸ ਬਾਰੇ ਆਏ ਸੀਗੇ, ਹੁਣ ਮੁੱਦਾ ਭਖਿਆ ਕਿਉਂ ਹੈ?
ਦੇਖੋ ਜੀ, ਪਿਛਲੇ ਪੰਜ ਦਿਨਾਂ ਤੋਂ ਵਿਦਿਆਰਥੀ ਭੁੱਖ ਹੜਤਾਲ ਤੇ ਬੈਠੇ ਹੋਏ ਆ, ਪਰ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਉਹਦੇ ਕੰਨ ਤੇ ਬਿਲਕੁਲ ਜੂੰ ਨਹੀਂ ਸਰਕੀ। ਸੋ ਉਸੇ ਭੁੱਖ ਹੜਤਾਲ ਦੀ ਜਿਹੜੀ ਸਮਰਥਨ ਦੇ ਵਿੱਚ ਅੱਜ ਵਿਸ਼ਾਲ ਇਕੱਠ ਸੱਦਿਆ ਗਿਆ, ਤਾਂ ਜੋ ਜਿਹੜਾ ਹੈ ਪ੍ਰਸ਼ਾਸਨ ਨੂੰ ਜਿਹੜਾ ਹੈ ਕੋਈ ਪ੍ਰੈਸ਼ਰਾਈਜ਼ ਕਰਕੇ ਜਿਹੜਾ ਮੰਗਾਂ ਹੱਲ ਕਰਵਾਈਆਂ ਜਾਣ।
ਬਿਲਕੁਲ, ਅੱਜ ਜਿਹੜੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਵੀ ਇੱਥੇ ਆ ਰਹੇ ਨੇ, ਲੱਗਦਾ ਨਹੀਂ ਹੈ ਕਿ ਉਹਨਾਂ ਨੂੰ ਪਹਿਲਾਂ ਗੇਟ ਤੇ ਆ ਕੇ ਤੁਹਾਨੂੰ ਮਿਲਣਾ ਚਾਹੀਦਾ?
ਬਿਲਕੁਲ ਜੀ, ਉਹ ਕੱਲ ਰਾਤ ਦੇ ਹੀ ਇੱਥੇ ਆਏ ਹੋਏ ਨੇ, ਗੈਸਟ ਹਾਊਸ ਦੇ ਵਿੱਚ ਬੈਠੇ ਹੋਏ ਨੇ, ਪਰ ਉਹ ਬਿਲਕੁਲ ਇਹ ਵਾਜਿਬ ਨਹੀਂ ਸਮਝਦੇ ਕਿ ਜਿਹੜੇ ਬੱਚਿਆਂ ਦੇ ਉਹ ਮੰਤਰੀ ਨੇ, ਜਿਹੜੇ ਮਸਲਿਆਂ ਦੇ ਉਹ ਮੰਤਰੀ ਨੇ, ਉਹ ਮਸਲੇ ਨੂੰ ਪਹਿਲਾਂ ਅਟੈਂਡ ਕਰਨਾ ਚਾਹੁੰਦਾ ਹੈ। ਇਹ ਇੱਕ ਝੂਠਾ ਐਕਸੀਲੈਂਸੀ ਪ੍ਰੋਗਰਾਮ ਜਿਹੜਾ ਇੱਥੇ ਕਰਵਾਇਆ ਜਾ ਰਿਹਾ ਹਾਇਰ ਐਜੂਕੇਸ਼ਨ ਦਾ, ਪਰ ਜਿਹੜੀ ਐਕਸੀਲੈਂਸੀ ਜਿਹੜੀ ਐਜੂਕੇਸ਼ਨ ਚ ਆਏ, ਉੱਥੇ ਬੱਚੇ ਜਿਹੜੇ ਆ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਆ। ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ ਜੀ।
ਬਿਲਕੁਲ, ਇੱਕ ਸੱਥ ਜਥੇਬੰਦੀ ਵੱਲੋਂ ਉੱਥੇ ਬੈਨਰ ਲਗਾਇਆ ਗਿਆ ਸੈਕਸ਼ੂਅਲ ਹਰਾਸਮੈਂਟ ਨੂੰ ਲੈ ਕੇ ਅਧਿਕਾਰੀ ਦੇ ਉੱਪਰ, ਇਸ ਮਾਮਲੇ ਨਾਲ ਵੀ ਜਾਣੂ ਕਰਾਇਆ ਜਾਵੇ।
ਦੇਖੋ ਜੀ, ਇਹ ਜਿਹੜੇ ਇੱਥੋਂ ਦੇ ਚੀਫ ਸਿਕਿਉਰਿਟੀ ਅਫਸਰ ਆ, ਚੀਫ ਸਿਕਿਉਰਿਟੀ ਅਫਸਰ ਨੇ ਸਾਰੀ ਯੂਨੀਵਰਸਿਟੀ ਦੀ ਜਿਹੜੀ ਸਿਕਿਉਰਿਟੀ ਦਾ ਧਿਆਨ ਰੱਖਣਾ, ਪਰ ਇੱਥੋਂ ਦੇ ਚੀਫ ਸਿਕਿਉਰਿਟੀ ਅਫਸਰ ਦੇ ਜਿਹੜਾ ਹੈ, ਇੱਥੋਂ ਦੀ ਇੱਕ ਕਰਮਚਾਰੀ ਵੱਲੋਂ ਜਿਹੜਾ ਹੈ ਸੈਕਸੁਅਲ ਹਰਾਸਮੈਂਟ ਦਾ ਪਰਚਾ ਕਰਵਾਇਆ ਗਿਆ ਹੈ, ਪਰ ਪਰਚਾ ਹੋਣ ਦੇ ਬਾਵਜੂਦ ਵੀ ਕਈ ਦਿਨ ਬੀਤ ਚੁੱਕੇ ਆ, ਜਿਹੜਾ ਪੁਲਿਸ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ, ਉਹ ਸ਼ਰੇਆਮ ਇੱਥੇ ਆ ਕੇ ਡਿਊਟੀ ਕਰ ਰਹੇ ਆ। ਸੋ ਸਾਡੀ ਮੰਗ ਹੈ ਵੀ ਜਿਹੜੇ ਜੀ ਇਹੋ ਜਿਹੇ ਅਫਸਰ ਆ ਜਿਨ੍ਹਾਂ ਨੇ ਇੱਥੇ, ਕਿਉਂਕਿ ਸੱਠ ਪਰਸੈਂਟ ਤੋਂ ਵੱਧ ਲੜਕੀਆਂ ਪੜ੍ਹਦੀਆਂ, ਕਰਮ ਫੀਮੇਲ ਸਟਾਫ ਕੰਮ ਕਰਦਾ, ਤੇ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਕਿਸ ਦੀ ਹੋਏਗੀ? ਸੋ ਸਾਡੀ ਇਹ ਵੀ ਮੰਗ ਹੈ ਕਿ ਇੱਥੋਂ ਦੇ ਜਿਹੜੇ ਚੀਫ ਸਿਕਿਉਰਿਟੀ ਅਫਸਰ ਆ, ਉਹਨਾਂ ਨੂੰ ਤੁਰੰਤ ਬਰਖਾਸਤ ਕਰਕੇ ਇਸ ਅਹੁਦੇ ਤੋਂ ਹਟਾਇਆ ਜਾਵੇ।
ਲੱਗਦਾ ਕੀ ਹੈ ਹੁਣ ਜਿਹੜੀ ਇਹ ਲੜਾਈ ਜਿਹੜੀ ਛਿੜ ਗਈ ਹੈ, ਇਹ ਕਿੱਥੇ ਜਾ ਕੇ ਮੁੱਕੇਗੀ? ਕਿਉਂਕਿ ਹਜੇ ਤੱਕ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹਨੂੰ ਲੈ ਕੇ ਸੁਣਵਾਈ ਨਹੀਂ ਲੱਗਦਾ ਨਜ਼ਰ ਆ ਰਹੀ।
ਦੇਖੋ ਜੀ, ਇਹ ਲੜਾਈ ਅਣਮਿੱਥੇ ਸਮੇਂ ਲਈ ਜਾ ਰਹੀ ਹੈ। ਇਹ ਸਾਡੀ ਹੋਂਦ ਦੀ ਲੜਾਈ ਹੈ, ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਹੈ। ਆਉਣ ਵਾਲੇ ਬੱਚਿਆਂ ਨੇ ਇੱਥੇ ਪੜ੍ਹਨਾ ਹੈ। ਜੇਕਰ ਪਿੰਡਾਂ ਦੇ ਬੱਚਿਆਂ ਨੂੰ ਇੱਥੇ ਸੀਟਾਂ ਨਾ ਮਿਲੀਆਂ ਤਾਂ ਜਿਹੜਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਨਤੀਜੇ ਮਾੜੇ ਹੋਣਗੇ। ਜਿੰਨਾ ਸਮਾਂ ਵੀ ਇਹ ਮਸਲਾ ਹੱਲ ਨਹੀਂ ਹੁੰਦਾ, ਇਹ ਭੁੱਖ ਹੜਤਾਲ ਇਦਾਂ ਹੀ ਜਾਰੀ ਰਹੇਗੀ।
ਸੋ ਬਿਲਕੁਲ ਤੁਸੀਂ ਦੇਖਿਆ, ਸੱਥ ਦੇ ਜਿਹੜੇ ਅਧਿਕਾਰੀ, ਜਿਹੜੇ ਮੈਂਬਰ ਨੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਜਿਹੜੀ ਚੁਣੌਤੀ ਦਿੱਤੀ ਗਈ ਹੈ ਕਿ ਇਹ ਜਿਹੜਾ ਮਾਮਲਾ ਜੇ ਨਹੀਂ ਸੁਲਝਾਇਆ ਜਾਂਦਾ ਤੇ ਅਸੀਂ ਲਗਾਤਾਰ ਅਣਮਿੱਥੇ ਸਮੇਂ ਦੀ ਹੜਤਾਲ ਤੇ ਬੈਠੇ ਰਵਾਂਗੇ। ਹੋਰ ਵੀ ਇੱਥੇ ਜਿਹੜੇ ਅਧਿਕਾਰੀ ਮੌਜੂਦ ਨੇ, ਮੈਂਬਰ ਮੌਜੂਦ ਨੇ, ਕਿਸਾਨ ਜਥੇਬੰਦੀਆਂ ਦੇ ਵੀ ਜਿਹੜਾ ਹੁਣ ਇੱਥੇ ਸ਼ਿਰਕਤ ਕਰਨੀ ਸ਼ੁਰੂ ਕਰ ਦਿੱਤੀ ਹੈ। ਸੋ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਇਆ ਹੋਇਆ ਵਾ। ਸਾਰਾ ਮਾਮਲਾ ਜਾਣ ਲੈਂਦੇ ਆ। ਹੋਰ ਵੀ ਜਿਹੜੇ ਇੱਥੇ ਯੂਐਸਐਸਐਫ ਤੋਂ ਜੋ ਜਿਹੜੇ ਜੁਗਰਾਜ ਸਿੰਘ ਨੇ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਜਿਹੜਾ ਕਾਰਨ ਹੈ ਕਿਉਂ ਭਖਦਾ ਨਜ਼ਰ ਆ ਰਿਹਾ। ਭਾਜੀ, ਜਿਹੜਾ ਮਾਮਲਾ ਇਹਦੀ ਪਹਿਲਾਂ ਵੀ ਖਬਰ ਕੀਤੀ ਗਈ ਸੀ, ਲੇਕਿਨ ਸੁਣਵਾਈ ਨਜ਼ਰ ਨਹੀਂ ਆ ਰਹੀ, ਕੀ ਲੱਗਦਾ ਇਹਦਾ ਕਾਰਨ?
ਦੇਖੋ ਜੀ, ਇਹ ਸਭ ਤੋਂ ਸੀਰੀਅਸ ਮਾਮਲਾ ਹੈ ਜੀ, ਠੀਕ ਹੈ ਜੀ। ਇਹ ਚੀਜ਼ ਤੇ ਅਸੀਂ ਅ, ਭਾਈ ਸਾਹਿਬ ਵੀ ਹੁਣੇ ਰਿਕੁਐਸਟ ਕਰਕੇ ਹਟੇ ਨੇ ਕਿ ਇੱਥੇ ਜਿਹੜਾ ਸਿੱਖਿਆ ਮੰਤਰੀ ਹਰਜੋਤ ਬੈਂਸ, ਉਹਨਾਂ ਨੂੰ ਆ ਕੇ ਇੱਥੇ ਮਸਲਾ ਜਿਹੜਾ ਦੇਖਣਾ ਚਾਹੀਦਾ ਹੈ ਕਿ ਤੂੰ ਇੱਕ ਸਿੱਖਿਆ ਮੰਤਰੀ ਹੈ ਤੇ ਤੇਰੇ ਤੇ ਹਜ਼ਾਰਾਂ ਜਿਹੜੇ ਨੌਜਵਾਨ ਨੇ ਜਿਹੜੇ ਸਾਡੇ, ਉਹ ਤੇ ਜ਼ਿੰਮੇਵਾਰੀ ਹੈ ਤੇਰੇ ਦੇ ਉੱਤੇ, ਠੀਕ ਹੈ, ਸਿੱਖਿਆ ਦੀ। ਤਾਂ ਅੱਜ ਸਾਡਾ ਸਿੱਖਿਆ ਦਾ ਜਿਹੜਾ ਪੱਧਰ ਹੈ ਉਹ ਕਿੱਥੇ ਜਾ ਰਿਹਾ ਹੈ, ਠੀਕ ਹੈ ਜੀ। ਇੱਕ ਜਿਹੜਾ ਕੋਟਾ ਹੈ, ਠੀਕ ਹੈ ਜੀ, ਇੱਕ ਅ, ਜਿਹੜੇ ਚੁਰਾਸੀ ਤੋਂ ਪੀੜਤ ਨੇ ਉਹਦਾ ਕੋਟਾ, ਜਿਹੜੇ ਬਾਰਡਰ ਏਰੀਆ ਦਾ ਉਹ ਕੋਟਾ ਜਿਹੜਾ ਖਤਮ ਕਰ ਦਿੱਤਾ ਗਿਆ ਹੈ, ਠੀਕ ਹੈ ਜੀ, ਕਾਂਗਰਸ ਵੇਲੇ ਕਰ ਦਿੱਤਾ ਗਿਆ। ਉਹ ਇਹ ਅਸੀਂ ਇਕੱਠੇ ਹੋਏ ਹਾਂ ਕਿ ਉਹਨੂੰ ਮੁੜ ਅਸੀਂ ਕ- ਸਰਕਾਰ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪਾਉਣਾ ਚਾਹੁੰਦੇ ਹਾਂ ਕਿ ਉਹਨੂੰ ਜਿਹੜਾ ਇਹ ਜਿਹੜਾ ਕੋਟਾ ਹੈ ਉਹ ਮੁੜ ਬਹਾਲ ਕੀਤਾ ਜਾਵੇ, ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਵੇ, ਕਿਉਂਕਿ ਇਸ ਟਾਈਮ ਸਭ ਤੋਂ ਇੰਪੋਰਟੈਂਟ ਹੈ ਸਾਡੇ ਸਿੱਖ ਯੂਥ ਨੂੰ ਉਹ ਐਜੂਕੇਸ਼ਨ ਦੀ ਹੈ, ਜੋ ਕਿ ਅੱਜ ਤੋੜ ਦਿੱਤੀ ਗਈ ਹੈ। ਸਾਡੇ ਸਕੂਲਾਂ ਦੇ ਵਿੱਚ, ਸਾਡੀ ਯੂਨੀਵਰਸਿਟੀਆਂ ਵਿੱਚ ਜਿਹੜੀ ਗੁਰਮਤਿ ਵਿੱਦਿਆ ਹੈ ਉਹਨੂੰ ਖਤਮ ਕੀਤਾ ਜਾ ਰਿਹਾ ਹੈ, ਤਾਂ ਕਿ ਜਿਹੜੇ ਆਉਣ ਵਾਲੀ ਸਾਡੀਆਂ ਨਸਲਾਂ ਨੇ ਉਹਨਾਂ ਨੂੰ ਜਿਹੜਾ ਇਤਿਹਾਸ ਉਹ ਪਤਾ ਨਾ ਹੋਵੇ ਤੇ ਜਿਹੜੇ ਉਹ ਬਾਕੀ ਜਿਹੜਾ ਪੱਛਮੀ ਜਿਹੜਾ ਪ੍ਰਭਾਵ ਆ ਉਹ ਇਹਨਾਂ ਦਾ ਸਭ ਤੋਂ ਵੱਧ ਪਵੇ।
ਢਿੱਲ ਕਿਸ ਦੀ ਸਮਝਦੇ ਹੋ? ਕਿਉਂਕਿ ਪਹਿਲਾਂ ਵੀ ਸੱਤ ਜਥੇਬੰਦੀ ਵੱਲੋਂ ਭੁੱਖ ਹੜਤਾਲ ਤੇ ਬੈਠਿਆ ਗਿਆ ਸੀਗਾ, ਅੱਜ ਕਿਸਾਨ ਜਥੇਬੰਦੀਆਂ ਵੀ ਸ਼ਿਰਕਤ ਕਰ ਰਹੀਆਂ ਨੇ, ਲੇਕਿਨ ਹਜੇ ਤੱਕ ਲੱਗਦਾ ਨਹੀਂ ਕੋਈ ਯੂਨੀਵਰਸਿਟੀ ਜਾਂ ਕੋਈ ਸਰਕਾਰੀ ਜਿਹੜਾ ਪ੍ਰਸ਼ਾਸਨ ਤੁਹਾਡੇ ਕੋਲ ਆ ਕੇ ਤੁਹਾਡੀ ਸਾਰ ਲੈ ਕੇ ਗਿਆ।
ਦੇਖੋ ਜੀ, ਇਹ ਤੇ ਹੁਣ ਸਰਕਾਰਾਂ ਨੂੰ ਦੇਖਣਾ ਚਾਹੀਦਾ ਜੀ, ਠੀਕ ਹੈ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦੇ ਸੀ ਕਿ ਅਸੀਂ ਆਮ ਆਦਮੀ ਦੀ ਆਵਾਜ਼ ਆ, ਠੀਕ ਹੈ, ਕਿ ਸਾਨੂੰ ਆਮ ਆਦਮੀ ਆ ਤੇ ਸਾਨੂੰ ਵੋਟਾਂ ਪਾਓ, ਅਸੀਂ ਤੁਹਾਨੂੰ ਹ- ਆਪਣੇ ਬਣਦੇ ਹੱਕ ਲੈ ਕੇ ਦੇਵਾਂਗੇ, ਤੇ ਅੱਜ ਉਹ ਕਿੱਥੇ ਆਮ ਆਦਮੀ ਆ? ਅੱਜ ਉਹ ਆਪਣੇ ਮਹਿਲਾਂ ਦੇ ਵਿੱਚ ਸੁੱਤੇ ਪਏ ਨੇ, ਠੀਕ ਹੈ ਜੀ। ਨਾ ਸਾਡੇ ਕੋਲ ਕੋਈ ਇੱਥੋਂ ਦਾ ਕੋਈ ਅ, ਜਿਹੜਾ ਸਰਕਾਰ ਦਾ ਨੁਮਾਇੰਦਾ ਉਹ ਪਹੁੰਚ ਰਿਹਾ ਹੈ, ਸਾਡੀ ਗੱਲਬਾਤ ਸੁਣੇ, ਠੀਕ ਹੈ ਜੀ। ਸੋ ਇਹ ਸਰਕਾਰ ਨੂੰ ਚਾਹੀਦਾ ਹੈ ਕਿ ਭਗਵੰਤ ਮਾਨ ਸਾਹਿਬ, ਠੀਕ ਹੈ, ਤੁਹਾਨੂੰ ਇਹ ਇਸ ਜਿਹੜੇ ਬੈਠੇ ਨੇ ਇੱਥੇ ਸਟੂਡੈਂਟ, ਇਹਨਾਂ ਨੇ ਵੀ ਵੋਟਾਂ ਪਾਈਆਂ ਨੇ, ਤੁਹਾਨੂੰ ਹਰ ਵਰਗ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ, ਠੀਕ ਹੈ ਜੀ। ਅਸੀਂ ਤੁਹਾਨੂੰ ਵੋਟਾਂ ਇਸ ਲਈ ਨਹੀਂ ਪਾਈਆਂ ਕਿ ਅਸੀਂ ਇੱਥੇ ਬੈਠੇ। ਇੱਕ ਭਗਵੰਤ ਮਾਨ ਸਾਹਿਬ ਦਾ ਬਿਆਨ ਸੀ ਕਿ ਜੇ ਕਿਤੇ ਆਉਣ ਵਾਲੇ ਸਮੇਂ 'ਚ ਸਾਡੀ ਸਰਕਾਰ ਆਉਂਦੀ ਹੈ ਨਾ, ਤੇ ਤੁਹਾਨੂੰ ਇੱਥੇ ਕਦੀ ਆ ਨਹੀਂ ਵੇਖਣ ਨੂੰ ਮਿਲਣਗੇ, ਕਦੀ ਲਾਠੀ ਚਾਰਜ ਨਹੀਂ ਅਹ, ਹੈ ਨਾ ਦੇਖੇਗਾ, ਠੀਕ ਹੈ। ਸੋ ਅੱਜ ਦੇਖ ਲਓ, ਜੇ ਅ, ਤੁਹਾਡੇ ਰਾਜ ਦੇ ਵਿੱਚ, ਤੁਹਾਡੀ ਸੱਤਾ ਦੇ ਵਿੱਚ ਅੱਜ ਫਿਰ ਉਹੀ ਚੀਜ਼ ਹੋ ਰਹੀ ਹੈ, ਫਿਰ ਤੁਹਾਡੇ ਵਿੱਚ ਤੇ ਬਾਕੀਆਂ ਵਿੱਚ ਕੀ ਫਰਕ ਰਹਿ ਗਿਆ?
ਬਿਲਕੁਲ ਬਿਲਕੁਲ ਬਿਲਕੁਲ। ਇਸ ਵਕਤ ਸੱਥ ਜਥੇਬੰਦੀ ਦੇ ਇੱਕ ਮੈਂਬਰ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲੈ ਕੇ ਜਾਇਆ ਗਿਆ ਵਾ।
ਠੀਕ ਹੈ ਜੀ।
ਕਰਨ ਵੀ ਮੌਜੂਦ ਨੇ ਜਿਹੜੇ ਭੁੱਖ ਹੜਤਾਲ ਤੇ ਕਾਫੀ ਦਿਨਾਂ ਤੋਂ ਬੈਠੇ ਹੋਏ ਨੇ। ਕਰਨ ਜੀ, ਤੁਹਾਡੇ ਇੱਕ ਸਾਥੀ ਦੇ ਜਿਹੜੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਤੁਸੀਂ ਵੀ ਭੁੱਖ ਹੜਤਾਲ ਤੇ ਬੈਠੇ ਹੋ, ਲੱਗਦਾ ਨਹੀਂ ਹੈ ਕਿ ਜਾਨ ਨੂੰ ਖਤਰਾ ਹੋ ਸਕਦਾ?
ਜਾਨ ਨੂੰ ਖਤਰਾ ਜੇ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਬੈਠੇ ਹਨ ਮਿੱਥੇ ਸਮੇਂ ਲਈ, ਫਿਰ ਗੁਰੂ ਮਹਾਰਾਜ ਵੇਖਦੇ ਪਏ ਨੇ ਜੀ। ਹੁਣ ਇਹ ਜਾਨ ਵੀ ਉਹਨਾਂ ਦੇ ਹੱਥ ਹੀ ਹੈ ਸਭ ਕੁਝ, ਆਪਾਂ ਕੀ ਕਰ
ਪਰ ਢਿੱਲ ਕਿਉਂ ਨਹੀਂ ਵਰਤੀ ਜਾ ਰਹੀ ਹੈ? ਕਿਉਂਕਿ ਲਗਾਤਾਰ ਤਿੰਨ ਦਿਨਾਂ ਤੋਂ, ਚਾਰ ਦਿਨਾਂ ਤੋਂ ਤੁਹਾਡੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਹਜੇ ਤੱਕ ਸਾਥ ਲੈਣ ਕਿਉਂ ਨਹੀਂ ਕੋਈ ਆਇਆ?
ਜੇ ਪ੍ਰਸ਼ਾਸਨ ਨੂੰ, ਆਪਣੇ ਯੂਨੀਵਰਸਿਟੀ ਵੀਸੀ ਸਾਹਿਬ ਨੂੰ, ਜਸਪਾਲ ਸਿੰਘ ਸੰਧੂ ਨੂੰ, ਉਹਨਾਂ ਨੇ ਬੱਚਿਆਂ ਨੂੰ ਕੋਈ ਮਤਲਬ ਨਹੀਂ ਹੈਗਾ, ਉਹਨਾਂ ਨਾਲ ਐਕਸਟੈਂਸ਼ਨ ਦਾ ਮਤਲਬ ਹੈ ਕਿ ਮੈਂ ਦੁਬਾਰਾ ਫਿਰ ਵੀਸੀ ਲੱਗ ਜਾ। ਉਹਨਾਂ ਨਾ ਕੋਈ ਬੱਚਿਆਂ ਨਾਲ ਬੱਚੇ ਮਰ ਜਾਣ, ਖਪ ਜਾਣ, ਉਹਨਾਂ ਨੂੰ ਕਿਸੇ ਚੀਜ਼ ਨਾਲ ਕਿਸੇ ਨਾਲ ਮਤਲਬ ਨਹੀਂ ਹੈਗਾ। ਦੋ ਦਿਨ ਪਹਿਲਾਂ ਡੀਨ ਸਾਹਿਬ ਆਏ ਸੀ, ਉਹਨਾਂ ਬਸ ਇਹਨਾਂ ਕਿਹਾ ਵੀ ਤੁਹਾਡਾ ਸੋਮਵਾਰ ਮਸਲਾ ਹੱਲ ਕਰ ਦਾਂਗੇ ਕਿ ਬਾਹਰ ਜੋ ਅਸੀਂ ਕਿ ਜਿੱਦਣ ਸਾਡਾ ਮਸਲਾ ਹੱਲ ਕਰੋਗੇ, ਅਸੀਂ ਉਸ ਦਿਨ ਹੀ ਭੁੱਖ ਹੜਤਾਲ ਤੁਹਾਡੇ ਸਾਹਮਣੇ ਤੋੜ ਦਾਂਗੇ, ਓਨਾ ਚਿਰ ਅਸੀਂ ਨਹੀਂ ਉੱਠ ਸਕਦੇ।
ਪਰ ਜੇ ਹੁਣ ਜਿਹੜੇ ਵਿਦਿਆਰਥੀ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਲਿਜਾਇਆ ਗਿਆ ਵਾ, ਜਿਹਨੂੰ ਜਾਨੀ ਨੁਕਸਾਨ ਹੋ ਜਾਂਦਾ, ਤਾਂ ਇਹਦਾ ਜ਼ਿੰਮੇਵਾਰ ਕੌਣ ਹੈ?
ਇਹਨਾਂ ਜ਼ਿੰਮੇਵਾਰ ਪ੍ਰਸ਼ਾਸਨ ਹੀ। ਅਸੀਂ ਬਕਾਇਦਾ ਇੱਕ ਲੈਟਰ ਲਿਖ ਕੇ ਡੀਸੀ ਆਫਿਸ, ਸੀਐਮ ਆਫਿਸ ਸਾਰੇ ਪਾਸੇ ਸੈਂਡ ਕੀਤੀ, ਜੇ ਸਾਡੇ ਕਿਸੇ ਵੀ ਵਿਦਿਆਰਥੀ ਨੂੰ ਕੁਝ ਹੁੰਦਾ ਹੈ, ਇਹ ਭੁੱਖ ਹੜਤਾਲ ਦੀ ਜਾਨ ਨੂੰ ਕੋਈ ਖਤਰਾ ਹੁੰਦਾ ਹੈ, ਤਾਂ ਉਹਨਾਂ ਦਾ ਉਹਦਾ ਜ਼ਿੰਮੇਵਾਰ ਜਸਪਾਲ ਸਿੰਘ ਸੰਧੂ ਤੇ dean welfare and dean academic ਹੋਣਗੇ।
ਇੱਕ ਜਿਹੜੇ ਸਿਕਿਉਰਿਟੀ ਅਧਿਕਾਰੀ ਉੱਤੇ ਸੈਕਸ਼ੂਅਲ ਹਰਾਸਮੈਂਟ ਦਾ ਵੀ ਜਿਹੜਾ ਕੇਸ ਦਰਜ ਕਰਵਾਇਆ ਗਿਆ ਵਾ।
ਤਿੰਨਾਂ ਦੇ ਸੈਕਸ਼ੂਅਲ ਹਰਾਸਮੈਂਟ ਦਾ ਪਰਚਾ ਆਇਆ ਜੀ ਤੇ ਅ- ਬਕਾਇਦਾ ਡਿਊਟੀ ਕਰਦੇ ਪਏ ਨੇ।
ਅੱਛਾ ਜੀ,
ਕਿਸ ਹੱਕ ਨਾਲ ਡਿਊਟੀ ਕਰਦੇ ਪਏ ਜਦੋਂ ਇਹਨਾਂ ਦੇ ਪਰਚਾ ਆਇਆ ਹੈ ਸੈਕਸ਼ੂਅਲ ਹਰਾਸਮੈਂਟ ਦਾ?
ਅੱਛਾ ਅੱਛਾ ਜੀ,
ਅਸੀਂ ਤੇ ਇਹ ਵੀ ਕਹਿੰਦੇ ਵੀ ਇਹਨਾਂ ਦੇ ਬਰਖਾਸਤ ਕੀਤਾ ਜਾਵੇ ਕਿ ਜਦੋਂ ਸਿਕਿਉਰਿਟੀ ਚੀਫ ਤੇ ਸੈਕਸ਼ੂਅਲ ਹਰਾਸਮੈਂਟ ਦਾ ਪਰਚਾ ਹੈ, ਉਹ ਆਪਣੀ ਯੂਨੀਵਰਸਿਟੀ ਧੀਆਂ ਭੈਣਾਂ ਦੀ ਕੀ ਰਖਵਾਲੀ ਕਰਨਗੇ? ਕਿ ਸੱਠ ਪਰਸੈਂਟ ਕੁੜੀਆਂ ਦੇ ਪਰਿਵਾਰ ਜ਼ਿੰਮੇਵਾਰੀ ਸਿਕਿਉਰਿਟੀ ਨੂੰ ਦੇ ਦੇ ਕੇ ਜਾਂਦੇ ਨੇ ਆਪਣੇ ਕਿ ਸਾਡੀਆਂ ਬੱਚੀਆਂ ਇਹਦੇ 'ਚ ਸੇਫ ਰਹਿਣ, ਪਰ ਜੇ ਸਿਕਿਉਰਿਟੀ ਚੀਫ ਤੇ ਹੀ ਆਪਣਾ ਸੈਕਸੁਅਲ ਹਰਾਸਮੈਂਟ ਦੇ ਪਰਚੇ ਨੇ, ਉਹਨਾਂ ਦੀ ਸਿਕਿਉਰਿਟੀ ਕਿੱਥੇ ਜਾਂਦੀ, ਉਹ ਕਿਵੇਂ ਸੇਫ ਰਹਿਣਗੀਆਂ ਇੱਥੇ?
ਪਰ ਫਿਰ ਹੁਣ ਜੇ ਇੰਨੀ ਵੱਡੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ, ਮੁੱਦਾ ਭਖਦਾ ਜਾ ਰਿਹਾ, ਇਹਦਾ ਜਿਹੜਾ ਅੰਤ ਕਿੱਦਾਂ ਹੋਏਗਾ?
ਹੁਣ ਅੰਤ ਤਾਂ ਇਹਨਾਂ ਦੇ ਇਹੀ ਮੀਟਿੰਗਾਂ ਨਾਲ ਹੋਵੇਗਾ ਜੀ। ਹੁਣ ਜੇ ਆਪਣਾ ਮਸਲਾ ਹੱਲ ਕਰਨਗੇ, ਯੂਨੀਵਰਸਿਟੀ ਪ੍ਰਸ਼ਾਸਨ ਕਰੇਗਾ ਤਾਂ ਹੀ ਹੈ, ਨਹੀਂ ਤਾਂ ਅਸੀਂ ਤਾਂ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਬੈਠੇ ਆ, ਜਿੰਨਾ ਚਿਰ ਸਾਡੇ ਮਸਲਾ ਹੱਲ ਨਹੀਂ ਹੁੰਦਾ ਅਸੀਂ ਇੱਥੇ ਬੈਠੇ ਰਵਾਂਗੇ।
ਸੋ ਇਸ ਸਨ ਕਰਨ ਸੱਤ ਜਥੇਬੰਦੀ ਤੋਂ, ਜਿਹੜੇ ਲਗਾਤਾਰ ਭੁੱਖ ਹੜਤਾਲ ਦੇ ਉੱਪਰ ਬੈਠੇ ਹੋਏ ਨੇ। ਇਹ ਇਹਨਾਂ ਦੇ ਮਿੱਤਰ ਜਿਨ੍ਹਾਂ ਨੂੰ ਹੁਣੇ ਹਸਪਤਾਲ ਦੇ ਵਿੱਚ ਲੈ ਕੇ ਜਾਏਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਹੁਣੇ ਮਾਮਲਾ ਭਖਦਾ ਨਜ਼ਰ ਆ ਰਿਹਾ ਗੁਰੂ ਨਾਨਕ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ। ਇਹ ਮਾਮਲਾ ਕਿੱਥੇ ਜਾ ਕੇ ਰੁਕੇਗਾ, ਦੇਖਣਾ ਹੋਵੇਗਾ। ਸੋ ਤਦ ਤੱਕ ਲਈ ਜੁੜੇ ਰਹੋ ਸਿਟੀ ਹੈਡਲਾਈਨਸ ਦੇ ਨਾਲ। ਮੈਂ ਦਾਨਿਸ਼, ਕੈਮਰਾਮੈਨ ਕਿਤਵੀਰ ਕੋਹਲੀ ਦੇ ਨਾਲ।